ਘਰ ਵਿੱਚ ਬਣਾਈ ਗੋਵਰਧਨ ਜੀ ਦੀ ਪ੍ਰਤਿਮਾ, ਸ਼ਰਧਾ ਨਾਲ ਮਨਾਈ ਗੋਵਰਧਨ ਪੂਜਾ। ਗੋਵਰਧਨ ਪੂਜਾ ਦਾ ਪਵਿੱਤਰ ਦਿਨ, ਘਰ ਵਿੱਚ ਹੀ ਕੀਤਾ ਸ਼੍ਰੀ ਕ੍ਰਿਸ਼ਨ ਜੀ ਦਾ ਸਿਮਰਨ। ਆਪਣੇ ਹੱਥਾਂ ਨਾਲ ਬਣਾਈ ਪ੍ਰਤਿਮਾ, ਮਨ ਦੇ ਵਿੱਚ ਕੀਤੀ ਭਗਤੀ, ਗੋਵਰਧਨ ਪੂਜਾ ਦੀਆਂ ਲੱਖ ਲੱਖ ਮੁਬਾਰਕਾਂ। ਭਗਵਾਨ ਕ੍ਰਿਸ਼ਨ ਦੇ ਆਸ਼ੀਰਵਾਦ ਨਾਲ ਘਰ ਵਿੱਚ ਰਚੀ ਗੋਵਰਧਨ ਪੂਜਾ, ਪ੍ਰੇਮ ਤੇ ਭਗਤੀ ਦਾ ਪਾਵਨ ਤਿਉਹਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਅਰੁਣ ਕੁਰਾਲੀ। ਕਹਿੰਦੇ ਨੇ ਕਿ ਦੇਵੀ ਦੇਵਤਾਵਾਂ ਦੀਆਂ ਪੂਜਾ ਕਰਨੀਆਂ ਸਭ ਤੋਂ ਜ਼ਰੂਰੀ ਹੁੰਦੀਆਂ ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ। ਇਸੇ ਤਰ੍ਹਾਂ ਕੁਰਾਲੀ ਦੇ ਇੱਕ ਛੋਟੇ ਬੱਚੇ ਨੇ ਗੋਵਰਧਨ ਭਗਵਾਨ ਦੀ ਇੱਕ ਪ੍ਰਤਿਮਾ ਬਣਾਈ ਹੈ, ਜਿਸ ਦੀ ਪੂਜਾ ਪਾਠ ਵੀ ਪੂਰੇ ਪਰਿਵਾਰ ਵੱਲੋਂ ਕੀਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਵਿਖਾਣ। ਇਹ ਤਸਵੀਰਾਂ ਕੁਰਾਲੀ ਦੀਆਂ, ਜਿੱਥੇ ਕਿ ਵਾਰਡ ਨੰਬਰ 13 ਦੇ ਇੱਕ ਛੋਟੇ ਬੱਚੇ ਵੱਲੋਂ ਇੱਕ ਗੋਵਰਧਨ ਭਗਵਾਨ ਦੀ ਪ੍ਰਤਿਮਾ ਬਣਾਈ ਗਈ ਹੈ ਅਤੇ ਇਹ ਬੱਚਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਪੂਰੀ ਦੱਸਾਂਗੇ ਕਿ ਪ੍ਰਥਾ ਕੀ ਹੈ, ਗੱਲਬਾਤ ਵੀ ਕਰਦੇ ਆ ਉਸ ਵਿਦਿਆਰਥੀ ਦੇ ਨਾਲ, ਬੱਚੇ ਨਾਲ। ਸਭ ਤੋਂ ਪਹਿਲਾਂ ਆਪਣਾ ਨਾਮ ਕੀ ਹੈ?
ਮੇਰਾ ਨਾਮ ਤ੍ਰਿਸ਼ਵ ਹੈ।
ਤੇ ਕਿਹੜੀ ਕਲਾਸ 'ਚ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ 10th class DAV model Kurali ਪੜ੍ਹਦਾ।
ਤੁਸੀਂ ਅੱਜ ਗੋਵਰਧਨ ਪੂਜਾ ਕਰੀ ਹੈ ਤੇ ਬਹੁਤ ਵਧੀਆ ਪ੍ਰਤਿਮਾ ਬਣਾਈ ਹੈ। ਕਿੰਨਾ ਟਾਈਮ ਲੱਗਿਆ, ਪਹਿਲਾਂ ਇਸ ਬਾਰੇ ਜਾਣਕਾਰੀ ਦਿਓ ਤੇ ਇਤਿਹਾਸ ਕੀ ਹੈ?
ਮੈਂ ਗੋਵਰਧਨ ਜੀ ਦੀ ਪਰਿਕਰਮਾ ਕਰਨੀ, ਪਰਬਤ ਬਣਾਉਣਾ ਸ਼ੁਰੂ ਕਰਿਆ ਥਾ 3 ਵਜੇ।
ਸਿੱਧਾ ਦੇਖ।
3 ਵਜੇ ਤੇ ਮੈਂ ਸ਼ਾਮ ਤੱਕ ਸਾਰਾ ਰੈਡੀ ਕਰਤਾ। ਸ਼ਾਮ ਦੇ 6 ਵਜੇ ਤੱਕ, ਮਤਲਬ 3 ਘੰਟੇ ਲੱਗ ਗਏ ਬਣਾਉਣ ਚ।
ਇਹ ਕਿੱਥੋਂ ਸੋਚ ਮਿਲੀ?
ਇਹ ਸੋਚ ਸਾਡੀ ਗੁਰੂ ਪਰੰਪਰਾ, ਸਾਡੇ ਗੁਰੂ ਦੇਵ ਜੀ ਨੇ ਦੱਸਿਆ ਕਿ ਸਾਨੂੰ ਜਿਕਣਾ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗੋਵਰਧਨ ਉਠਾ ਕੇ ਬ੍ਰਜਵਾਸੀਆਂ ਦੀ ਰੱਖਿਆ ਕਰੀ ਥੀ, ਕਿ ਉਸੇ ਤਰ੍ਹਾਂ ਇੱਕ ਦਿਨ ਦੀਪਾਵਲੀ ਤੋਂ ਅਗਲੇ ਦਿਨ ਵੀ ਆਪਾਂ ਆਪਣੇ ਘਰ 'ਚ ਗੋਬਰ ਦੀ ਜਾਂ ਫਿਰ ਕਿਸੇ ਅਨਯ ਚੀਜ਼ ਦੀ ਗੋਵਰਧਨ ਜੀ ਦੀ ਪ੍ਰਤਿਮਾ ਨੂੰ ਸਥਾਪਿਤ ਕਰਕੇ ਉਹਨਾਂ ਦਾ ਵਿਧੀ ਵਿਧਾਨ ਨਾਲ ਪੂਜਾ ਕਰਕੇ ਅਗਰ ਉਹਨਾਂ ਨੂੰ ਵੀ ਪ੍ਰਾਰਥਨਾ ਕਰੂੰਗੇ ਤਾਂ ਉਹ ਵੀ ਆਪਣੀ ਰੱਖਿਆ ਜ਼ਰੂਰ ਕਰੂੰਗੇ।
ਗੋਵਰਧਨ ਭਗਵਾਨ ਕੌਣ ਸੀਗੇ ਤੇ ਇਹਨਾਂ ਬਾਰੇ ਜ਼ਰੂਰ ਦੱਸਿਓ ਕੁਛ ਨਾ ਕੁਛ ਜੋ ਤੁਹਾਨੂੰ ਜਾਣਕਾਰੀ ਹੈਗੀ ਹੈ।
ਗੋਵਰਧਨ ਇੱਕ ਪਰਬਤ ਸੀਗੇ ਜੋ ਕਿ ਜਦ ਰਾਮ ਜੀ ਰਾਮ ਸੇਤੂ ਬਣਾ ਰਹੇ ਸੀਗੇ ਤਾਂ ਹਨੂਮਾਨ ਜੀ ਉਹਨਾਂ ਨੂੰ ਲੈ ਕੇ ਆ ਰਹੇ ਥੇ, ਕਿਉਂਕਿ ਗੋਵਰਧਨ ਦੇ ਵਿੱਚ ਬਹੁਤ ਜ਼ਿਆਦਾ ਪੱਥਰ ਹੈ, ਤਾਂ ਉਹ ਪੱਥਰ ਰਾਮ ਸੇਤੂ ਬਣਾਉਣ ਦੇ ਵਿੱਚ ਕੰਮ ਆ ਸਕੇ, ਤਾਂ ਹਨੂਮਾਨ ਜੀ ਉਹਨਾਂ ਨੂੰ ਲੈ ਕੇ ਜਾ ਰਹੇ ਥੇ। ਪਰ ਹਨੂਮਾਨ ਜੀ ਨੂੰ ਰਸਤੇ ਦੇ ਵਿੱਚ ਸੰਕੇਤ ਮਿਲਿਆ ਕਿ ਵੀ ਰਾਮ ਸੇਤੂ ਪੂਰਾ ਹੋ ਗਿਆ, ਤਾਂ ਉਹਨਾਂ ਨੇ ਗੋਵਰਧਨ ਜੀ ਨੂੰ ਉੱਥੇ ਵਿਰਾਜਮਾਨ ਕਰਤਾ, ਜੋ ਕਿ ਸਾਡਾ ਬ੍ਰਜ ਹੈ। ਤਾਂ ਫਿਰ ਗੋਵਰਧਨ ਜੀ ਰੋਣ ਲੱਗ ਗਏ ਕਿ ਮੈਂ ਹੁਣ ਕਿਸ ਤਰ੍ਹਾਂ ਜਾਵਾਂ, ਵੀ ਮੈਂ ਇੱਕ ਤਰ੍ਹਾਂ ਤੇ ਸੇਵਾ ਦੇ ਵਿੱਚ ਜਾ ਰਿਹਾ, ਤੁਸੀਂ ਮੈਨੂੰ ਉਰੇ ਕਾਤੇ ਰੱਖਤਾ। ਫਿਰ ਹਨੂਮਾਨ ਜੀ ਕਹਿ ਰਹੇ ਕਿ ਅਗਲੇ ਯੁੱਗ ਵਿੱਚ ਤੁਸੀਂ ਭਗਵਾਨ ਕੋਲ ਨਹੀਂ ਜਾਣਾ, ਭਗਵਾਨ ਤੁਹਾਡੇ ਕੋਲ ਆਉਂਗੇ। ਤਾਂ ਉਹੀ ਅਗਲੇ ਯੁੱਗ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਹੀ ਗੋਵਰਧਨ ਜੀ ਕੋਲ ਗਏ।
ਤੇ ਹੋਰ ਵੀ ਕੀ ਇਤਿਹਾਸ ਹੈ ਅੱਗੇ ਦੇ, ਹੋਰ ਜਾਣਕਾਰੀ ਦਿਓ।
ਆਪਣੇ ਬ੍ਰਜ ਦੇ ਵਿੱਚ ਇੱਕ ਪੁਰਾਣੀ ਪ੍ਰਥਾ ਥੀ ਕਿ ਦੀਪਾਵਲੀ ਤੋਂ ਅਗਲੇ ਦਿਨ ਇੰਦਰ ਭਗਵਾਨ ਦੀ ਪੂਜਾ ਕਰਦੇ ਸੀਗੇ, ਕਿਉਂਕਿ ਇੰਦਰ ਭਗਵਾਨ ਵਰਸ਼ਾ ਦੇ, ਮੀਂਹ ਦੇ ਦੇਵਤਾ ਹੈ ਕਿ ਅਗਰ ਆਪਾਂ ਉਹਨਾਂ ਨੂੰ ਪੂਜੂਗੇ ਤਾਂ ਉਹ ਮੀਂਹ ਬੈਲੈਂਸ ਦੇ ਵਿੱਚ ਪਾਉਂਗੇ ਕਿ ਨਾ ਉਹ ਸਾਡੀ ਫਸਲ ਨੂੰ ਖਰਾਬ ਨਾ ਕਰੇ, ਇੰਨਾ ਕੁ ਮਤਲਬ ਉਹ ਸਾਡਾ ਧਿਆਨ ਰੱਖੇ। ਉਹ ਮਤਲਬ ਇੰਦਰ ਨੂੰ ਅਹੰਕਾਰ ਹੋ ਗਿਆ ਥਾ ਕਿ ਹਾਂ, ਬ੍ਰਜਵਾਸੀ ਮੈਨੂੰ ਪੂਜਦੇ ਹੈ, ਪਰ ਭਗਵਾਨ ਸ਼੍ਰੀ ਕ੍ਰਿਸ਼ਨ ਜੋ ਕਿ ਈਸ਼ਵਰ ਪਰਮ ਕ੍ਰਿਸ਼ਨ ਹੈ, ਤਾਂ ਫਿਰ ਉਹ ਕਹਿਣ ਲੱਗ ਗਏ ਕਿ ਤੁਸੀਂ ਆਪਣੀ ਮਈਆ ਨੂੰ ਪੁੱਛਿਆ, ਯਸ਼ੋਦਾ ਮਈਆ ਨੂੰ, ਕਿ ਮਈਆ ਤੁਸੀਂ ਕਿਆ ਕਰ ਰਹੇ ਹੋ? ਕਹਿ ਰਹੇ ਵੀ ਅੱਜ ਇੰਦਰ ਭਗਵਾਨ ਕੀ ਪੂਜਾ ਹੈ, ਵੀ ਆਪਾਂ ਸਾਰੇ ਇੰਦਰ ਭਗਵਾਨ ਕੀ ਪੂਜਾ ਕਰ ਰਹੇ ਹਾਂ। ਉਹ ਕਹਿੰਦੇ ਵੀ ਕਿਉਂ ਕਰਦੇ ਹੋ? ਕਿ ਆਪਣੀ ਖੇਤਾਂ ਵਾਸਤੇ, ਆਪਣੀ ਫਸਲ ਵਾਸਤੇ, ਵੀ ਉਹ ਮੀਂਹ ਆਪਣਾ ਬਰਾਬਰ ਪਾ ਸਕੇ, ਵੀ ਜਿਹੜੀ ਆਪਣੀ ਫਸਲ ਨੂੰ ਖਰਾਬ ਨਾ ਕਰੇ। ਉਹ ਕਹਿੰਦੇ ਵੀ ਇਸ ਸਾਲ ਆਪਾਂ ਇੰਦਰ ਜੀ ਕੀ ਪੂਜਾ ਨਹੀਂ ਕਰਨੀ, ਇਸ ਸਾਲ ਆਪਾਂ ਗੋਵਰਧਨ ਜੀ ਕੀ ਪੂਜਾ ਕਰਨੀ ਹੈ। ਤਾਂ ਉਹਨਾਂ ਦੇ ਮਈਆ ਪੁੱਛਣ ਲੱਗ ਗਏ ਵੀ ਗੋਵਰਧਨ ਜੀ ਕੀ ਕਿਉਂ ਪੂਜਾ ਕਰਨੀ ਹੈ? ਤਾਂ ਫਿਰ ਉਹ ਕਹਿਣ ਲੱਗ ਗਏ ਕਿ ਗੋਵਰਧਨ ਜੀ ਵੀ ਤਾਂ ਆਪਣੇ ਬ੍ਰਜ ਕੀ ਰਕਸ਼ਾ ਕਰ ਰਹੇ ਹੈ, ਆਪਾਂ ਆਪਣੇ ਬ੍ਰਜ ਦਾ ਕੰਮ ਸਾਰ ਰਹੇ ਹਾਂ, ਆਪਣੀ ਗਊਆਂ ਵਾਸਤੇ ਚਾਰਾ ਵੀ ਉੱਥੇ ਹੀ ਮਿਲਦਾ ਹੈ, ਆਪਣੀ ਗਊਆਂ ਚਰਾਣ ਵੀ ਉੱਥੇ ਹੀ ਜਾਂਦੀ ਹੈ, ਤਾਂ ਗੋਵਰਧਨ ਜੀ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਫਿਰ ਨੰਦ ਬਾਬਾ ਜੀ ਸਾਰੇ ਬ੍ਰਜ ਨੂੰ ਲੈ ਕੇ ਗੋਵਰਧਨ ਜੀ ਦੇ ਪਹੁੰਚੇ। ਤਾਂ ਫਿਰ ਉਹਨਾਂ ਨੇ ਗੋਵਰਧਨ ਜੀ ਦੀ ਪੂਜਾ ਕਰੀ। ਤਾਂ ਉਹ ਬ੍ਰਜਵਾਸੀਆਂ ਨੂੰ ਨਾ ਕ੍ਰਿਸ਼ਨ ਜੀ ਪਰ ਯਕੀਨ ਨਹੀਂ ਥਾ ਕਿ ਗੋਵਰਧਨ ਜੀ ਤਾਂ ਇੱਕ ਪਰਬਤ ਹੈ, ਵੀ ਉਹ ਕਿਸ ਤਰ੍ਹਾਂ ਕਿਆ ਦੇਵੀ ਦੇਵਤਾ ਹੈ। ਉਹ ਕ੍ਰਿਸ਼ਨ ਜੀ ਕਹਿੰਦੇ ਕਿ ਤੁਸੀਂ ਜੋ ਵੀ ਪਕਵਾਨ ਬਣਾਏ ਹੋ ਸਾਰੇ ਉਰੇ ਲੈ ਕੇ ਆਓ। ਤਾਂ ਉਨ ਸਾਰਿਆਂ ਨੇ ਆਪਣੇ ਪਕਵਾਨ ਗੋਵਰਧਨ ਜੀ ਨੂੰ ਭੋਗ ਲਗਾਉਣ ਵਾਸਤੇ ਰੱਖਤੇ। ਫਿਰ ਕ੍ਰਿਸ਼ਨ ਜੀ ਕਹਿੰਦੇ ਕਿ ਸਾਰੇ ਆਪਣੀ ਅੱਖਾਂ ਬੰਦ ਕਰੋ। ਤਾਂ ਜਦ ਉਹਨਾਂ ਨੇ ਸਾਰਿਆਂ ਨੇ ਦੁਬਾਰਾ ਅੱਖਾਂ ਖੋਲੀਆਂ ਤਾਂ ਸਾਰਾ ਜਿੰਨਾ ਵੀ ਭੋਜਨ ਸੀ ਉਹ ਸਾਰਾ ਗੋਵਰਧਨ ਜੀ ਖਾ ਗਏ ਤੇ ਫਿਰ ਉਹ ਕਹਿੰਦੇ ਆਕਾਸ਼ਵਾਣੀ ਹੋਈ ਕਿ ਹੋਰ ਭੋਜਨ ਲੈ ਕੇ ਆਓ। ਐਵੇਂ ਤਿੰਨ ਤਿੰਨ ਚਾਰ ਚਾਰ ਵਾਰੀ ਗੋਵਰਧਨ ਜੀ ਨੇ ਸਾਰਾ ਭੋਜਨ ਖਾ ਲਿਆ। ਜਦ ਬ੍ਰਜਵਾਸੀਆਂ ਦੇ ਸਾਰੇ ਘਰ ਦਾ ਰਾਸ਼ਨ ਵੀ ਮੁੱਕ ਗਿਆ, ਫਿਰ ਉਹ ਕ੍ਰਿਸ਼ਨ ਜੀ ਨੂੰ ਕਹਿਣ ਲੱਗ ਗਏ ਵੀ ਆ ਇਸ ਆਫਤ ਨੂੰ ਟਾਲ, ਤੂੰ ਹੀ ਇਸ ਆਫਤ ਨੂੰ ਲੈ ਕੇ ਆਇਆ ਤਾਂ ਇਸ ਆਫਤ ਨੂੰ ਟਾਲ। ਤਾਂ ਫਿਰ ਉਹ ਕ੍ਰਿਸ਼ਨ ਜੀ ਨੇ ਟਾਲਤੀ। ਉਸ ਤੋਂ ਬਾਅਦ ਸਾਰੇ ਬ੍ਰਜਵਾਸੀ ਆਪਣੇ ਘਰਾਂ ਚਲੇ ਗਏ। ਤਾਂ ਇੰਦਰ ਨਾ ਉਸ ਤੋਂ ਬਾਅਦ ਨਾਰਾਜ਼ ਹੋ ਗਿਆ। ਇੰਦਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ ਕਿ ਹਾਂ ਵੀ ਆ ਕਿਆ ਕਰ ਰਹੇ ਆ ਬ੍ਰਜਵਾਸੀ, ਵੀ ਮੇਰੀ ਪੂਜਾ ਕਰਦੇ ਤੇ ਕਿਆ ਇੱਕ ਪਰਬਤ ਦੀ ਪੂਜਾ ਕਰਨ ਲੱਗੇ ਹੋਏ ਆ। ਫਿਰ ਉਸ ਤੋਂ ਬਾਅਦ ਇੰਦਰ ਨੇ ਬਹੁਤ ਜ਼ਿਆਦਾ ਅੰਧੀ ਤੂਫਾਨ ਮੀਂਹ ਚਲਾਇਆ, ਬ੍ਰਜ ਦੇ ਵਿੱਚ ਬਾੜ ਆ ਗਈ। ਫਿਰ ਸਾਰੇ ਨੰਦ ਬਾਬਾ ਨੂੰ ਕਹਿਣ ਲੱਗ ਗਏ ਵੀ ਹਾਂ, ਤੁਹਾਡੇ ਲਾਲਾ ਨੇ ਗੋਵਰਧਨ ਦੀ ਪੂਜਾ ਕਰਵਾਈ ਥੀ, ਵੀ ਹੁਣ ਇਹਨੂੰ ਕਹੋ ਵੀ ਸਾਡੀ ਰੱਖਿਆ ਕਰੇ। ਫਿਰ ਕ੍ਰਿਸ਼ਨ ਜੀ ਗੋਵਰਧਨ ਜੀ ਦੇ ਗਏ। ਕ੍ਰਿਸ਼ਨ ਜੀ ਨੇ ਆਪਣੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਦੇ ਨੋਕ ਪਾ ਗੋਵਰਧਨ ਜੀ ਨੂੰ ਚੱਕ ਲਿਆ। ਫਿਰ ਜਦ ਗੋਵਰਧਨ ਜੀ ਨੂੰ ਚੱਕਿਆ, ਗੋਵਰਧਨ ਜੀ ਝੂਟੇ ਮਾਰਦੇ ਸੀ, ਕਦੀ ਇੱਧਰ ਜਾਂਦੇ ਤੇ ਕਦੀ ਉੱਧਰ ਜਾਂਦੇ ਤੇ। ਤਾਂ ਬ੍ਰਜਵਾਸੀਆਂ ਨੇ ਉਹਨਾਂ ਦੇ ਨੀਚੇ ਆਪਣੀ ਲਾਠੀਆਂ ਲਗਾਤੀਆਂ ਵੀ ਹਾਂ। ਫਿਰ ਬ੍ਰਜਵਾਸੀ ਕਹਿਣ ਲੱਗੇ ਕਿ ਹਾਂ ਹਾਂ ਲਾਲਾ, ਤੂੰ ਆਪਣੀ ਉਂਗਲੀ ਹਟਾ ਲੈ ਵੀ ਅਸੀਂ ਲਾਠੀਆਂ ਲਾ ਲਈ, ਹੁਣ ਤਾਂ ਗਿਰਿਰਾਜ ਜੀ ਟਿਕ ਜੂਗੇ। ਜਦ ਹੀ ਕ੍ਰਿਸ਼ਨ ਜੀ ਨੇ ਹਲਕੀ ਜਿਹੀ ਉਂਗਲੀ ਹਟਾਈ, ਤਦ ਹੀ ਗਿਰਿਰਾਜ ਜੀ ਨੀਚੇ ਆਉਣ ਲੱਗੇ। ਫਿਰ ਕ੍ਰਿਸ਼ਨ ਜੀ ਨੇ ਦੁਬਾਰਾ ਉਂਗਲੀ ਲਗਾ ਲਈ। ਫਿਰ ਇਸੀ ਤਰ੍ਹਾਂ ਪੂਰੇ 7 ਦਿਨ ਕ੍ਰਿਸ਼ਨ ਜੀ ਨੇ ਗਿਰਿਰਾਜ ਜੀ ਨੂੰ ਆਪਣੀ ਉਂਗਲੀ ਤੇ ਟਿਕਾ ਕੇ ਰੱਖਿਆ।